ਕਰੀ ਜਾਣੇ ਨੇ। ਤੇ ਗੁਰੂ ਸਾਹਿਬ ਜਿਹੜੇ ਇਹਨਾਂ ਨਿੰਦਕਾਂ ਦੇ ਜਿਹੜੇ ਆ ਮੂੰਹ ਹੈ, ਉਹ ਕਾਲੇ ਹਮੇਸ਼ਾ। ਜਿੱਧਰ ਜਿੱਧਰ ਵੀ ਬੁੱਢਾ ਦਲ ਜਾ ਰਿਹਾ, ਉਹ ਨਿੰਦਕਾਂ ਦੇ ਉਹਨਾਂ ਨੂੰ ਪਾਬੰਦੀਆਂ ਲੱਗੀਆਂ ਜਾ ਰਹੀਆਂ ਨੇ ਵੀ ਇੱਥੇ ਤੁਸੀਂ ਵੜ ਨਹੀਂ ਸਕਦੇ। ਤੇ ਉਹ ਨਿੰਦਕਾਂ ਨੂੰ ਕਿਵੇਂ ਤਕਲੀਫ ਹੁੰਦੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਉਹ ਨਿੰਦਕਾਂ ਨੂੰ ਵੀ ਸੁਮੱਤ ਬਖਸ਼ਣ।
ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਤੇ ਫੇਰ ਦੁਬਾਰਾ ਸਤਿਕਾਰਯੋਗ, ਕਈ ਵਾਰੀ ਇਹ ਕਹਿੰਦੇ ਨੇ ਵੀ ਕਿਉਂ ਨਾਂ ਲੈਂਦੇ ਹੋ, ਸਤਿਕਾਰਯੋਗ ਬਾਬਾ ਸਰਜੀਤ ਸਿੰਘ ਜੀ, ਬਾਬਾ ਸਤਿਕਾਰਯੋਗ ਬਾਬਾ ਪ੍ਰੇਮ ਸਿੰਘ ਜੀ, ਲਗੜਦੀਨ ਬਾਬਾ ਮਾਨ ਸਿੰਘ ਜੀ, ਤੇ ਸਾਰੇ ਹੀ ਸਤਿਕਾਰਯੋਗ ਸੀ ਜਦੋਂ ਤੱਕ ਇਹਨਾਂ ਨੇ ਗੰਦੇ ਕੰਮ ਨਹੀਂ ਸੀ ਕੀਤੇ। ਤੇ ਪਰ ਫੇਰ ਵੀ ਗੁਰੂ ਸਾਹਿਬ ਉਹਨਾਂ ਨੂੰ ਜਿੱਥੇ ਜਿੱਥੇ ਹੈਗੇ ਆ ਸਵਰਗਾਂ 'ਚ ਵਾਸਾ ਦੇਣ, ਤੇ ਅੱਗੇ ਇਹੋ ਜਿਹਾ ਕੋਈ ਬੀਜ ਵੀ ਨਾ ਬੀਜਣ ਜਿਹਦੇ ਨਾਲ ਹੋਰ ਵੀ ਕੋਈ ਦੁਖਦਾਈ ਕੋਈ ਗੱਲਬਾਤ ਹੋਵੇ। ਪਰ ਇਹ ਜ਼ਰੂਰ ਇਹਨਾਂ ਨੂੰ ਸਮਝਣਾ ਚਾਹੀਦਾ, ਸੋਚਦਾ ਨਿੱਜੀ ਲਾਲਚ ਲੋਭ ਕਰਕੇ ਜਿਹੜੇ ਕਾਰਜ ਇਹੋ ਜਿਹੇ ਨਹੀਂ ਕਰਨੇ ਚਾਹੀਦੇ। ਆਪਣਾ ਆਪਣਾ ਪ੍ਰਚਾਰ ਕਰੋ, ਆਪਣਾ ਆਪਣਾ ਪ੍ਰਸਾਰ ਕਰੋ। ਹੋਰ ਵੀ ਇਹੋ ਜਿਹੀਆਂ ਬਹੁਤ ਸਾਰੀਆਂ ਸੰਪਰਦਾਵਾਂ ਨੇ, ਨਾਨਕਸਰ ਵਾਲੇ ਮਹਾਂਪੁਰਖ ਨੇ, ਤੇ ਉਹ ਹਮੇਸ਼ਾ ਜਿੱਥੇ ਖਾਲਸਾ ਪੰਥ ਬੁੱਢਾ ਦਲ ਨੂੰ ਯਾਦ ਕਰਦੇ ਨੇ, ਬਹੁਤ ਪ੍ਰੇਮ ਪਿਆਰ ਹੈ, ਸਾਰੇ ਹੀ ਦਲਾਂ ਪੰਥਾਂ ਵਾਲੇ ਪਿਆਰ ਕਰਦੇ ਨੇ। ਤੇ ਜਿਹੜੇ ਨਿੰਦਕ ਨੇ ਉਹਨਾਂ ਨੂੰ ਸਾੜਾ ਹੁੰਦਾ। ਬੁੱਢਾ ਦਲ ਹਮੇਸ਼ਾ ਜਾ ਕੇ ਜਿਹੜਾ ਉਹ ਸਾਰਿਆਂ ਦੇ ਨਾਲ ਖੜਦਾ, ਮੋਢੇ ਦੇ ਨਾਲ ਮੋਢਾ ਜੋੜ ਕੇ। ਸੋ ਗੁਰੂ ਸਾਹਿਬ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਬਖਸ਼ ਕੇ ਸੇਵਾਵਾਂ ਲੈਣ ਤੇ ਨਿੰਦਕਾਂ ਨੂੰ ਸੋਧਣ ਦਾ ਵੀ ਜਿਹੜਾ ਨਾਲ ਬਲ ਉਦਮ ਬਖਸ਼ੀ ਰੱਖਣ, ਕਿਰਪਾ ਕਰਨ। ਇੰਨਾ ਕੁਝ ਕਹਿੰਦਾ ਆ, ਤੁਹਾਡੇ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਪੰਥ ਪ੍ਰਦਾਤਾ ਜੀ ਬਾਬਾ ਪ੍ਰੇਮ ਸਿੰਘ ਜੀ ਅਕਾਲੀ, ਛਿਆਨਵੇਂ ਕਰੋੜੀ ਜਥੇਦਾਰ, ਸ਼੍ਰੋਮਣੀ ਪੰਥ ਅਕਾਲੀ।